ਚੱਲ ਚੱਲੀਏ ਬਾਜ਼ਾਰ ਜਿੰਦੂਆ, ਚੱਲ ਚੱਲੀਏ ਬਾਜ਼ਾਰੀ ਵੇ, ਜਿੱਥੇ ਚੱਲ ਮੇਲੇ ਚੱਲੀਏ ਵੇ, ਸਭ ਸੱਜਣ ਸੱਜਣੀਆਂ ਨੂੰ ਫਿਰਨ ਕੰਗਣੀਆਂ ਪਾ ਕੇ। ਆ ਜਾਓ ਜੀ, ਅੱਜ ਹੈਗੀ ਹੈ ਤਰੀਕ ਤੇਰਾਂ ਮਾਰਚ ਤੇ ਕੱਲ ਨੂੰ ਦਿਨ ਹੈ ਹੋਲੀ ਦਾ। ਤੁਹਾਨੂੰ ਦਿਖਾਵਾਂਗੇ ਹੋਲੀ, ਤੁਹਾਨੂੰ ਦਿਖਾਵਾਂਗੇ ਹੋਲੀ ਰਾਜਸਥਾਨ ਦੀ, ਰਾਜਸਥਾਨ ਦੀ ਹੋਲੀ ਦੇ ਰੰਗ ਆਪਣੇ ਸੰਗ। ਲਓ ਜੀ, ਘੁੰਮਦੇ ਘੁਮਾਉਂਦੇ ਆਪਾਂ ਪਹੁੰਚ ਗਏ ਆ ਸਰਕਾਰੀ ਪ੍ਰਾਇਮਰੀ ਸਕੂਲ ਖੁੰਨਣ ਖੁਰਦ। ਤੇ ਇੱਥੋਂ ਹੁਣ ਤੁਸੀਂ ਤਾਂ ਭਲੀ ਭਾਂਤ ਜਾਣੂ ਵੀ ਕਿਹਨੂੰ ਚੱਕਣਾ ਹੈਗਾ ਆਪਾਂ। ਟੈਂ ਟੈਂ ਟੈਂ, ਦੇਖ ਦੇਖ ਦੇਖ।
ਹੋਰਾਂ ਦੇ ਮਾਹੀਏ ਤਾਂ ਬੜਾ ਸੋਹਣਾ ਗਾਉਂਦੇ, ਮੇਰਾ ਤਾਂ ਮਾਹੀਆ ਸੰਗਦਾ ਨੀ, ਟੁੱਟ ਪੈਣਾ ਸੋਹਣੀ ਜੀ ਪੱਗ ਬੰਨਦਾ।
ਕਿੰਨਾ ਅੱਛਾ ਹੈਨਾ ਇਹ ਪੱਕ ਕਿੰਨਾ ਚਾਅ ਹੈ, ਦੇਖ ਦੇਖ।
ਆ ਲੋ ਕੜੀ ਚਾਵਲ,
ਚੂਰੀ ਲਿਆਂਦੀ ਹੈ ਕਿ ਚੌਲ ਲਿਆਂਦੇ? ਚੂਰੀ ਕੇ ਚੌਲ?
ਕੱਚਾ ਚੌਲ।
ਕਿੰਨਾ ਚਾਅ ਹੈ ਪੇਕੀ ਜਾਣ ਦਾ, ਸੱਚੀ ਹੈ ਨਾ?
ਚਲੋ ਲੇਟ ਹੋ ਗਏ ਯਾਰ।
ਲੇਟ ਹੋ ਗਏ, ਚਲੋ ਲੇਟ ਹੋ ਗਏ। ਇਹ ਕੌਣ ਆਇਆ?
ਪੁੱਛ ਲੈਣਾ।
ਓਕੇ, ਹਾਂਜੀ, ਚੱਲੀਏ ਫਿਰ ਹੋਲੀ ਤੇ ਹੈ।
ਹਾਂਜੀ,
ਬੋਲੀਆਂ ਪਾਉਂਦੇ ਜਾਂਦੇ ਆ। ਚਲ ਦਰਸ਼ਕਾਂ ਦਾ ਸਵਾਗਤ ਕਰੋ।
ਸਤਿ ਸ਼੍ਰੀ ਅਕਾਲ ਜੀ।
ਹੂੰ ਸਵਾਗਤ ਹੈ ਆਪਣਾ, ਸਵਾਗਤ ਹੈ ਤੁਹਾਡਾ, ਸਵਾਗਤ ਹੈ YouTube you YouTube channel ਦੇ ਵਿੱਚ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel ਤੇ।
ਤੇ ਘਬਰਾ ਰਹੇ ਆ ਕਾਫੀ ਦਿਨਾਂ ਬਾਅਦ ਕੈਮਰੇ ਮੂਹਰੇ ਆਏ ਆ। ਤੇ ਇੱਥੋਂ ਹੁਣ ਆਪਾਂ ਨੂੰ ਪੈ ਜਾਊਗਾ ਘੱਟ ਤੋਂ ਘੱਟ ਡੇਢ ਸੌ ਕਿਲੋਮੀਟਰ। ਤੇ ਅੱਜ ਤੁਹਾਨੂੰ ਉਹ ਸੜਕ ਦੇ ਦਰਸ਼ਨ ਵੀ ਕਰਾਵਾਂਗੇ ਜਿਹੜੀ ਭਾਰਤਮਾਲਾ ਮਸ਼ਹੂਰ ਕੀਤੀ ਵੀ ਆਪਾਂ, ਭਾਰਤਮਾਲਾ ਪ੍ਰੋਜੈਕਟ ਦੀ ਬਣੀ ਜਿਹੜੀ, ਉਹਦੇ ਤੇ ਚੜਾਂਗੇ। ਤੇ ਹਨੂਮਾਨਗੜ੍ਹ ਤੋਂ ਅੱਗੇ ਜਾ ਕੇ ਇੱਕ ਪਿੰਡ ਆਉਂਦਾ ਹੈਗਾ, ਕਿਹੜੇ ਨਾਮ ਤੋਂ, ਚੋਲਿਆਂ ਵਾਲੀ। ਚੋਲਿਆਂ ਵਾਲੀ ਕੋਲੇ ਉਤਰ ਜਾਂਗੇ ਆਪਾਂ ਜਾ ਕੇ ਤੇ ਹੋ ਜਾਂਗੇ ਜਾਖੜਾਂ ਵਾਲੀ ਨੂੰ। ਬਾਕੀ ਗੱਲਬਾਤ ਸਫ਼ਰ ਦੇ ਵਿੱਚ, ਤੇ ਉਹ ਜਗ੍ਹਾਵਾਂ ਦੇ ਨਾਮ ਵੀ ਦਿਖਾਵਾਂਗੇ ਜਿਹੜੀਆਂ ਸਮਖਿਆਲੀ ਆਪਾਂ ਜਾ ਕੇ ਆਏ ਸੀ ਬੰਦਰਗਾਹ ਤੇ, ਉਹ ਵੀ ਕਿੰਨੇ ਕਿਲੋਮੀਟਰ ਰਹਿ ਜੂਗੀ, ਉਹ ਵੀ ਬੋਰਡ ਲੱਗੇ ਹੋਏ ਆ। ਹਨੂਮਾਨਗੜ੍ਹ ਦਾ ਕੱਟ ਛੱਡਿਆ ਨਹੀਂ ਉਹਨਾਂ ਨੇ, ਉਹ ਵੀ ਦਿਖਾਵਾਂਗੇ ਤੁਹਾਨੂੰ, ਟਿੱਬਿਆਂ ਦੇ ਦਰਸ਼ਨ ਵੀ ਕਰਾਵਾਂਗੇ। ਜੁੜੇ ਰਹੋ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ, ਕਮੈਂਟ ਕਰਕੇ ਦੱਸਿਓ ਵੀ ਬੁੜੀਆਂ ਨੂੰ ਇੰਨਾ ਪੇਕੇ ਜਾਣ ਦਾ ਚਾਅ ਕਿਉਂ ਹੁੰਦਾ। ਠੀਕ ਹੈ ਜੀ, ਜੁੜੇ ਰਹੋ, ਸਾਂਝਾ ਕਰਿਓ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ। ਆਪਾਂ ਖੜੇ ਹੈਗੇ ਆ ਭਾਰਤਮਾਲਾ ਰੋਡ ਦੇ ਉੱਪਰ। ਭਾਰਤਮਾਲਾ ਰੋਡ ਜਿਹੜਾ ਪ੍ਰੋਜੈਕਟ ਜੰਮੂ ਕਸ਼ਮੀਰ ਤੋਂ ਚੱਲਦਾ ਤੇ ਗੁਜਰਾਤ ਦੇ ਜਿਹੜਾ ਹੈਗਾ ਸਮਖਿਆਲੀ, ਜਿਹਨੂੰ ਕਾਂਡਲਾ ਬੰਦਰਗਾਹ ਕਹਿ ਦਿੰਦੇ ਆ, ਉਸ ਤੱਕ ਜਾਂਦਾ ਹੈਗਾ। ਤੇ ਡੱਬ ਵਾਲੀ ਖੜੇ ਆਪਾਂ, ਤੇ ਡੱਬ ਵਾਲੀ ਤੇ ਆਹ ਜਿਹੜੀ ਰੋਡ ਆ ਇਹ ਸਰਸੇ ਨੂੰ ਜਾਂਦੀ ਹੈ, ਮਤਲਬ ਇਹ ਵੀ ਇਹਨੂੰ ਬਾਈਪਾਸ ਕਰ ਦਿੰਦੀ ਹੈ ਤੇ ਅੱਗੇ ਜਾ ਕੇ ਜਿਹੜਾ ਹਨੂਮਾਨਗੜ੍ਹ ਹੈ ਸੰਗਰੀਆ, ਉਹਨੂੰ ਵੀ ਬਾਈਪਾਸ ਕਰ ਦਿੰਦੀ ਹੈ। ਸਿਕਸ ਲੇਨ ਹੈ ਇਹ, ਤੇ ਇਹਦੇ ਉੱਪਰ ਮੋਟਰਸਾਈਕਲ ਦਾ ਜਿਹੜਾ ਹੈਗਾ ਉਹ ਚੱਲਣਾ ਉਹ ਅਲਾਊਡ ਨਹੀਂ, ਤੇ ਕਾਰਾਂ ਜਾ ਸਕਦੀਆਂ, ਸੌਖਾ ਹੋ ਜਾਂਦਾ ਰਾਹ ਇਹਦੇ ਤੇ, ਕਾਫੀ ਵਾਟ ਨਿਬੜਦੀ ਹੈ ਮਤਲਬ। ਤੇ ਇੱਧਰਲੇ ਪਾਸੇ ਹਰਿਆਣੇ ਦੇ ਖੇਤਾਂ ਦਾ ਨਜ਼ਾਰਾ, ਡੱਬ ਵਾਲੀ ਤੋਂ ਸਰਸੇ ਵਾਲੀ ਰੋਡ। ਇੱਧਰ ਆਪਾਂ ਖੜੇ ਹਾਂ ਭਾਰਤਮਾਲਾ ਦੇ ਉੱਪਰ। ਇੱਥੇ ਅੱਗੇ ਜਾ ਕੇ ਤੁਹਾਨੂੰ ਹੋਰ ਇੱਕ ਤੋਂ ਪੁਆਇੰਟ ਆਉਣਗੇ ਜਿੱਥੇ ਸਮਖਿਆਲੀ ਇੱਕ ਹਜ਼ਾਰ ਨੌ ਸੌ ਕਿਲੋਮੀਟਰ ਲਿਖਿਆ ਹੋਊਗਾ। ਤੇ ਗਾਂਹ ਨੂੰ ਚੱਲ, ਬਠਿੰਡੇ ਤੋਂ ਇੱਕ ਸੌ ਚੌਦਾਂ ਕਿਲੋਮੀਟਰ ਦੂਰ ਖੜੇ ਹਾਂ ਆਪਾਂ। ਤੇ ਆਹ ਸਾਈਨ ਬੋਰਡ ਤੁਹਾਨੂੰ ਦਿਖਾਉਣਾ ਸੀ, ਜਾਮਨਗਰ ਨੌ ਸੌ ਬਹੱਤਰ ਤੇ ਬੀਕਾਨੇਰ ਇੱਕ ਸੌ ਪਚਾਸੀ। ਇਹ ਜਿਹੜੀ ਸੜਕ ਹੈ ਵੱਡੇ ਸ਼ਹਿਰਾਂ ਨੂੰ ਜੋੜਦੀ ਤਾਂ ਹੈ, ਪਰ ਉਹਨਾਂ ਦੇ ਉੱਤੋਂ ਦੀ ਲੰਘ ਜਾਂਦੀ ਹੈ ਇਹ, ਮਤਲਬ ਹਾਈਵੇ ਵਾਂਗੂ ਬਾਈਪਾਸ ਹੀ ਲੰਘ ਜਾਂਦੀ ਹੈ ਤੇ ਕੱਟ ਬਣੇ ਹੋਏ ਆ। ਹੁਣ ਅਸੀਂ ਪੀਲੀ ਬੰਗਾ ਵਾਲੇ ਕੱਟ ਤੇ ਖੜੇ ਹਾਂ ਕੋਲੇ, ਇੱਥੋਂ ਪੀਲੀ ਬੰਗਾ ਨੂੰ ਜਾਵਾਂਗੇ ਤੇ ਪੀਲੀ ਬੰਗਾ ਤੋਂ ਜਿਹੜਾ ਆਪਣਾ ਡੈਸਟੀਨੇਸ਼ਨ ਹੈ ਟਿੱਬਿਆਂ ਦੇ ਵਿੱਚ, ਉੱਥੇ ਪਹੁੰਚਾਂਗੇ। ਸੋ ਇਹਦੀ ਖਾਸੀਅਤ ਇਹ ਹੈ ਇੱਕ ਇਹ ਸੜਕ ਦੀ ਵੀ ਇਹ ਸੜਕ ਨੇ ਕਸ਼ਮੀਰ ਤੋਂ ਲੈ ਕੇ ਗੁਜਰਾਤ ਦਾ ਜਿਹੜਾ ਜਾਮਨਗਰ ਹੈ, ਗੁਜਰਾਤ ਦਾ ਉਹ ਬਿਲਕੁਲ ਪੱਛਮੀ ਕਿਨਾਰੇ ਵਾਲਾ ਅਡਾਨੀ ਅੰਬਾਨੀ ਦੇ ਜਿਹੜੇ ਹੈਗੇ ਆ, ਮਤਲਬ ਜਾਂ ਕਹਿ ਦਈਏ ਬੰਦਰਗਾਹ ਜਾਂਦੀ ਜਿਹੜੀ ਕਾਂਡਲਾ ਬੰਦਰਗਾਹ ਹੋ ਗਈ, ਮੁੰਦਰਾ ਪੋਰਟ ਹੋ ਗਈ, ਉਹਨਾਂ ਨੂੰ ਜੋੜਿਆ ਹੈਗਾ ਦੇਸ਼ ਦੇ ਵਿੱਚ। ਸੋ ਸੌਖ ਵੀ ਹੈ ਭਾਈ, ਜਿਹੜੇ ਜਿਹੜੇ ਵੱਡੇ ਵਪਾਰੀ ਉਹਨਾਂ ਨੂੰ ਸੌਖ ਵੀ ਹੈ। ਤੇ ਇੱਕ ਗੱਲ ਇਹ ਵੀ ਕਹਿੰਦੇ ਲੋਕ ਵੀ ਭਾਈ ਸਾਡੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਉਹਨਾਂ ਦੇ ਉੱਪਰ ਇਹ ਜਾਲ ਵਿਛਾਇਆ ਗਿਆ, ਪਰ ਸਾਡੀ ਜਿਹੜੀ ਵਾਟ ਆ ਉਹ ਘੰਟੇ 'ਚ ਹੀ ਨਿਬੜ ਗਈ। ਤੇ ਜਿਹੜੇ ਅੰਦਰ ਸਾਥੀ ਬੈਠੇ ਆ ਉਹ ਸੁਸਤ ਹੋਏ ਪਏ ਆ।
ਆ ਕਿ ਆ ਗੰਨ ਜੀ ਕਿੰਨੇ ਦੀ ਹੈ?
ਸ਼ਹਿਰ ਪੀਲੀ ਬੰਗਾ, ਤੇ ਸ਼ਹਿਰ ਪੀਲੀ ਬੰਗਾ ਦੇ ਵਿੱਚ
ਆਹ ਵਾਲੀ। ਇਹ ਵੀ
ਖਰੀਦਦੇ ਹੋਏ ਆਪਾਂ ਰੰਗ ਤੇ ਪਿਚਕਾਰੀਆਂ।
ਪਿਚਕਾਰੀ ਹੈ ਨਾ?
ਕਿੰਨੇ ਰੰਗ ਲੈ ਲਏ ਮੈਡਮ? ਪੀਲਾ ਰੰਗ ਲੈ ਲਿਆ? ਪੱਕੇ ਜੇ ਬੰਦੇ ਦੇ ਲਾਉਣਾ ਪੱਕੇ, ਠੀਕ ਆ ਅੰਸ਼ੂ? ਹਾਂ, ਰੰਗਾਂ ਦਾ ਤਿਉਹਾਰ ਮਨਾਉਣ ਜਾ ਰਹੇ ਆ ਭਾਈ ਕੱਲ ਨੂੰ। ਹੋ ਗਿਆ ਬਸ? ਅੱਛਾ, ਕੋਈ ਰਹਿੰਦਾ ਸੀ? ਚਲ
ਆ ਨਵਰਾਜ ਦੀ ਪਿਚਕਾਰੀ।
ਚਾਕਲੇਟ ਵੀ ਲਿਆਓ ਫਿਰ, ਕਿੱਥੋਂ ਮਿਲੂ? ਰੰਗ ਲੈ ਚੁੱਕੇ ਹਾਂ ਜੀ ਅਸੀਂ। ਸ਼ਹਿਰ ਪੀਲੀ ਬੰਗਾ, ਤੇ ਗੱਲ ਆਪਾਂ ਕਰਦੇ ਹੋਲੀ ਦੀ। ਹੋਲੀ ਦਾ ਵੈਸੇ ਇਤਿਹਾਸ ਜਾਂ ਕਹਿ ਦਈਏ ਮਿਥਿਹਾਸ ਇਹ ਹੈ ਵੀ ਭਾਈ ਜਿਹੜਾ ਪ੍ਰਹਿਲਾਦ ਭਗਤ ਸੀ ਉਹਦੀ ਭੂਆ ਸੀਗੀ ਹੋਲਿਕਾ। ਜਦੋਂ ਪ੍ਰਹਿਲਾਦ ਦੇ ਪਿਓ ਨੇ ਉਹਨੂੰ ਬਹੁਤ ਕੋਸ਼ਿਸ਼ਾਂ ਕੀਤੀਆਂ ਭਾਈ ਮਨਾਇਆ ਉਹਨੂੰ ਵੀ ਤੂੰ ਮੇਰਾ ਨਾਮ ਜਪਿਆ ਕਰ, ਤੂੰ ਰੱਬ ਦਾ ਨਾਮ ਕਿਉਂ ਲੈਂਦਾ? ਉਹ ਨਾਰਾਇਣ ਦਾ ਨਾਮ ਹੀ ਲੈਂਦਾ ਸੀਗਾ ਪ੍ਰਹਿਲਾਦ ਭਗਤ, ਹਨਾ। ਤੇ ਜਦੋਂ ਉਹਨੇ ਸਾਰੀਆਂ ਕੋਸ਼ਿਸ਼ਾਂ ਕਰ ਲਈਆਂ ਤਾਂ ਇੱਕ ਕੋਸ਼ਿਸ਼ ਉਹਨੇ ਇਹ ਵੀ ਕੀਤੀ ਵੀ ਹੋਲਿਕਾ ਦੀ ਗੋਦੀ 'ਚ ਬਿਠਾ ਕੇ ਉਹਨੂੰ ਤੇ ਆਸੇ-ਪਾਸੇ ਲੱਕੜਾਂ ਲਾ ਕੇ ਤੇ ਉਹਨੂੰ ਬਾਲਤਾ ਸੀਗਾ, ਕਿਉਂਕਿ ਹੋਲਿਕਾ ਨੂੰ ਵਰ ਪ੍ਰਾਪਤ ਸੀਗਾ ਵੀ ਉਹ ਭਾਈ ਅਗਨੀ 'ਚ ਮੱਚਦੀ ਨੀ ਗੀ। ਪਰ ਹੋਇਆ ਕੀ, ਪ੍ਰਹਲਾਦ ਦੀ ਭਗਤੀ ਕਰਕੇ ਹੋਲਿਕਾ ਮੱਚ ਜਾਂਦੀ ਹੈ ਤੇ ਪ੍ਰਹਲਾਦ ਬਚ ਜਾਂਦਾ। ਇਸ ਕਰਕੇ ਹੋਲੀ ਤੋਂ ਇੱਕ ਰਾਤ ਪਹਿਲਾਂ ਜਿਹੜੀ ਕਿ ਹੋਲਿਕਾ ਦਹਿਨ ਮਨਾਈ ਜਾਂਦੀ ਹੈ, ਠੀਕ ਹੈ ਜੀ। ਉਹ ਹੋਲਿਕਾ ਦਹਿਨ ਆਪਣੇ ਉੱਤਰੀ ਭਾਰਤ ਦੇ ਵਿੱਚ ਜ਼ਿਆਦਾ ਜਿਹੜਾ ਹੈਗਾ ਰਾਜਸਥਾਨ, ਗੁਜਰਾਤ ਤੇ ਯੂਪੀ ਤੇ ਬਿਹਾਰ ਵਾਲੇ ਇਲਾਕਿਆਂ 'ਚ ਹੁੰਦੀ ਹੈ। ਦੂਜਾ ਇਹਦਾ ਜੁੜਦਾ ਹੈਗਾ ਹੋਲੀ ਦਾ ਮਤਲਬ ਜਿਹੜਾ ਆਪਾਂ ਕਹਿ ਦਈਏ ਸੰਬੰਧ, ਉਹ ਜੁੜਦਾ ਹੈਗਾ ਕ੍ਰਿਸ਼ਨ ਨਾਲ, ਵੀ ਕ੍ਰਿਸ਼ਨ ਜਿਹੜਾ ਹੈਗਾ ਵਰਿੰਦਾਵਨ ਦੇ ਵਿੱਚ ਉਹ ਰਾਧਾ ਦੇ ਨਾਲ ਹੋਲੀ ਖੇਡਦੇ ਆ। ਸਿੱਖ ਹੁਣ ਕਿਉਂ ਨਹੀਂ ਮਨਾਉਂਦੇ ਜਾਂ ਕਿੰਨੇ ਕੁ ਮਨਾਉਂਦੇ ਆ, ਇਹ ਇਹ ਤਾਂ ਮਤਲਬ ਇਹ ਜਦੋਂ ਰੰਗ ਦੀ ਖੇਡ ਸੀਗੀ, ਇਹ ਪਾਣੀ ਦੀ ਖੇਡ, ਤਾਂ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਆਪਾਂ ਨੂੰ ਹੋਲਾ ਮਹੱਲਾ ਦਿੱਤਾ ਵੀ ਭਾਈ ਔਰਨ ਕੀ ਹੋਲੀ ਮਮ ਹੋਲਾ, ਵੀ ਹੋਰਾਂ ਦੀ ਹੋਲੀ ਹੈ ਤੇ ਸਾਡਾ ਹੋਲਾ ਮਹੱਲਾ ਹੈ। ਵੀ ਜੰਗਜੂ ਕਰਤੱਵ ਦਿਖਾਉਣੇ, ਘੋੜਿਆਂ ਦੀ ਘੋੜ ਦੌੜਾਂ ਕਰਨੀਆਂ, ਹੱਲਾ ਕਰਨਾ, ਮਹੱਲਾ ਜਿਹਨੂੰ ਕਹਿੰਦੇ ਆਪਾਂ, ਉਹ ਹੋਲਾ ਮਹੱਲਾ। ਤੇ ਇਹ ਇੰਨਾ ਕੁ ਹੋਲੀ ਦਾ ਜਿਹੜਾ ਇਤਿਹਾਸ ਹੈ। ਕੱਲ੍ਹ ਨੂੰ ਹੋਲੀ ਹੈ ਜਿਹੜੀ ਆਪਾਂ ਖੇਡਾਂਗੇ। ਤੇ ਪਿੱਛੇ ਦੋ ਗੈਸਟ ਆਪਣੇ ਆ ਗਏ ਸੀ ਕਾਰ ਦੇ ਵਿੱਚ, ਇਹਨਾਂ ਨੂੰ ਚੜ੍ਹਾ ਲਿਆ ਸੀ। ਹੁਣ ਇੱਕ ਸਵਾਲ ਆਉਂ ਦਰਸ਼ਕਾਂ ਵਾਸਤੇ, ਇਹ ਆਪਦੇ ਨਾਨਕੇ ਚੱਲੇ ਆ, ਮੈਂ ਆਪਦੇ ਸਹੁਰੀ ਚੱਲਿਆ, ਇਹ ਆਪਦੇ ਪੇਕੀ ਚੱਲੀ ਹੈ, ਤੇ ਇਹਦਾ ਤੇ ਮੇਰਾ ਰਿਸ਼ਤਾ ਤੁਹਾਨੂੰ ਪਤਾ ਹੈ ਵੀ ਭਾਈ ਅਸੀਂ ਤਾਂ ਪਤੀ ਪਤਨੀ ਹੈ। ਉਹਨਾਂ ਨਾਲ ਦੱਸੋ ਸਾਡਾ ਕੀ ਰਿਸ਼ਤਾ ਹੈ, ਉਹ ਵੀ ਉਹ ਸਾਡੀਆਂ ਕੀ ਲੱਗਦੀਆਂ, ਸਾਨੂੰ ਕੀ ਕਹਿੰਦੀਆਂ ਹੋਣਗੀਆਂ, ਠੀਕ ਹੈ। ਕਿਉਂਕਿ ਹੁਣ ਆਪਦੇ ਨਾਨਕੇ ਚੱਲੇ ਤੇ ਆਪਾਂ ਚੱਲੇ ਆ ਸਹੁਰੀ, ਠੀਕ ਹੈ ਜੀ। ਪੀਲੀ ਬੰਗਾ ਤੋਂ ਆਪਾਂ ਚੱਲੇ ਆ ਪੱਚੀ ਕਿਲੋਮੀਟਰ ਦੂਰ, ਚੱਕ ਝੂਰਿਆਂ ਵਾਲੀ ਦੇ ਕੋਲ ਪਚੱਤਰ ਆੜੀ ਚ।
ਪਝੱਤਰ ਹਜ਼ਾਰ।
ਪੇਕਿਆਂ ਦਾ ਚਾਅ ਦੇਖੋ ਕਿੰਨਾ ਆਇਆ ਹੈ।
ਹੇ ਸੱਜਣ ਰੰਗ ਰੰਗੀਲੇ, ਨੀਲੇ ਨੈਣਾਂ ਦੇ ਕਿਲੇ, ਪਾਵਣਗੇ ਘੇਰਾ ਤੈਨੂੰ ਯਾਦਾਂ ਦੇ ਅਜਬ ਕਬੀਲੇ। ਅੱਧੀ ਅੱਧੀ ਰਾਤੀ ਉੱਠ ਹੌਕੇ ਭਰੇਂਗੀ, ਨੀ ਦੱਸ ਫੇਰ ਕੀ ਕਰੇਂਗੀ। ਤੁਰ ਗਏ ਬਾਗਾਂ ਦੇ ਮਾਲੀ, ਫਿਰ ਕੌਣ ਕਰੂ ਰਖਵਾਲੀ। ਰਾਂਝਿਆਂ ਦੇ ਬਾਝੋਂ ਸੱਖਣੇ, ਹੀਰਾਂ ਦੇ ਕਾਸੇ ਖਾਲੀ। ਸੁੰਨਿਆਂ ਰਾਹਾਂ ਤੇ ਪੈਰ ਕੰਬਦੇ ਧਰੇਂਗੀ, ਨੀ ਦੱਸ ਫੇਰ ਕੀ ਕਰੇਂਗੀ। ਇੱਥੇ ਸੱਜਣ ਯਾਰ ਬਥੇਰੇ, ਮਿਲ ਜਾਣਗੇ ਵਰਗੇ ਮੇਰੇ। ਕਿਸੇ ਗੋਰਖ ਦੇ ਟਿੱਲੇ ਤੇ ਨੀ ਤੂੰ ਲਾ ਕੇ ਬਹਿ ਜਾਈਂ ਡੇਰੇ।
ਆਜੋ ਇੱਕ ਅੱਧਾ ਰੰਗ ਹੀ ਖੋਲ ਕੇ ਰੱਖ ਲਾ, ਪਤਾ ਨਹੀਂ ਉਹ ਕੀ ਕਰਨਗੇ।
ਹਮਲਾ ਕਦੇ ਵੀ ਹੋ ਸਕਦਾ, ਜੇ ਰੰਗ ਨਾ ਖੁੱਲੇ ਤਾਂ ਮਿੱਟੀ ਦੀ ਮੁੱਠ ਭਰ ਲੈਣੀ ਬਸ, ਠੀਕ ਹੈ ਨਾ।
ਇੱਕ ਅੱਧਾ ਲਿਫਾਫਾ ਤਾਂ ਖੋਲ ਲਾ।
ਤੇ ਪਾਣੀ ਲੈ ਲਓ ਮਾੜਾ, ਗਾਰਾ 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 ਬਣਾ ਲਿਓ, ਗਾਰਾ ਬਣਾ ਕੇ ਤੇ ਸਿੱਟ ਦਿਓ।
ਮੈਂ ਖੋਲਾਂ।
ਬੋਲੋ ਫਿਰ, ਉਹ ਤਾਂ ਨਹੀਂ ਆਉਂਦਾ ਕੋਈ ਹੁਣ।
ਆਪਾਂ ਇਸ ਵਕਤ ਬੈਠੇ ਆ ਪੀਲੀ ਬੰਗਾਂ ਦੇ ਕੋਲੇ ਪਝੱਤਰ ਹਜ਼ਾਰ ਆਰਡੀ ਦੇ ਵਿੱਚ, ਚੱਕ ਦੇ ਵਿੱਚ ਤੇ ਟਿੱਬਿਆਂ ਦੇ ਵਿੱਚ ਸੋਹਣੇ ਸੋਹਣੇ ਰੇਤੇ ਦੇ ਉੱਤੇ ਇਹ ਮੁੰਡੇ ਖੇਡ ਖੇਡ ਰਹੇ ਆ। ਇਸ ਖੇਡ ਦਾ ਨਾਮ ਕੀ ਦੱਸਿਆ ਬਈ ਤੂੰ?
ਹੜਦਰਾ।
ਹਰਦੜਾ। ਹਰਦੜਾ ਖੇਡ ਹੈ ਤੇ ਯਾਰ ਸਮਝ ਭਾਵੇਂ ਨਹੀਂ ਆ ਰਹੀ, ਪਰ ਸਵਾਦ ਬਹੁਤ ਆ ਰਿਹਾ। ਅੱਧੇ ਕੰਪੀਟੀਟਰ ਇੱਧਰ ਬੈਠੇ ਆ ਤੇ ਅੱਧੇ ਕੰਪੀਟੀਟਰ ਇੱਧਰ ਬੈਠੇ ਆ, ਤੇ ਉਹ ਜਿਹੜੇ ਹੈਗੇ ਆ ਆਹ ਡੰਡੇ ਨੂੰ ਰੱਖੀ ਬੈਠੇ ਆ। ਜਾਂ ਤਾਂ ਡੰਡਾ ਡੇਗ ਦਿਓ ਤੇ ਜਾਂ ਡੰਡੇ ਤੋਂ ਟੱਪਾ ਪਾ ਕੇ ਕੈਚ ਕਰ ਲਓ, ਠੀਕ ਹੈ। ਜਿੰਨੇ ਆਊਟ ਹੋਈ ਜਾਣਗੇ ਤੇ ਜਿਹਦੇ ਵੱਧ ਆਊਟ ਹੋ ਜਾਣਗੇ, ਤੇਰਾਂ ਤੇਰਾਂ ਬੰਦੇ ਆ, ਜਿਹਦੇ ਵੱਧ ਆਊਟ ਹੋ ਜਾਣਗੇ ਉਹ ਬੰਦਾ ਵਾਰੀ ਲਊਗਾ। ਫਿਰ ਉਹਨੇ ਜਿਹੜਾ ਹੈਗਾ ਬੈਟ ਨਾਲ, ਜਿਹਦੇ ਵੱਧ ਆਊਟ ਹੋ ਜਾਣਗੇ ਉਹ ਬੰਦਾ ਬਾਲ ਸਿੱਟੂਗਾ, ਠੀਕ ਹੈ, ਤੇ ਦੂਜਾ ਬੰਦਾ ਜਿਹੜਾ ਹੈਗਾ ਵਾਰੀ ਲਊਗਾ, ਉਹਨੇ ਸਿਰਫ ਬੈਟ ਹੀ ਮਾਰਨੇ ਆ।
ਨਹੀਂ ਜੀ ਜੀ ਤੇ ਹਾਂ ਹਾਂ
ਬ ਕਹਿ ਦਈਏ ਮਤਲਬ ਖੇਡ ਹੈ, ਮਤਲਬ ਐਂਟਰਟੇਨਮੈਂਟ ਦੀ, ਤੇ ਨਾ ਕੋਈ ਅੰਕ ਹੈ ਤੇ ਨਾ ਕੋਈ ਨੰਬਰ ਹੈ, ਨਾ ਤੇ ਨਾ ਕੋਈ ਸਕੋਰ ਹੈ। ਸਾਹਮਣੇ ਮੰਦਰ ਹੈ, ਕਿਆ ਬਾਤ। ਇੱਧਰ ਜਿਹੜਾ ਹੈਗਾ ਬਿਸ਼ਨੋਈ ਭਾਈਚਾਰਾ ਹੁੱਕਾ ਲਾ ਰਿਹਾ। ਆ ਜਾ ਹੁੱਕੇ ਵਾਲੀ ਵੀਡੀਓ ਬਣਾ ਲਈ, ਖੜ ਜਾ।
ਹੋਰ ਦੀ ਗੇਮ ਸਮਝ ਆਇਆ ਕਿ
ਇਕੱਠੇ ਹੋਏ ਵੇ ਆ ਇਹ। ਰੁਕ ਰੁਕ ਦਾ ਕਿਆ ਮਤਲਬ ਬਈ, ਤੂੰ ਚੱਲ। ਅੱਛਾ, ਇੱਕ ਇਧਰੋਂ ਬੰਦਾ ਜਿਹੜਾ ਹੈਗਾ ਉਹ ਮਾਰਦਾ, ਜੇ ਇਹਨੇ ਡੰਡਾ ਸਿੱਟਤਾ ਤਾਂ ਉਹ ਆਊਟ, ਤੇ ਜੇ ਲੱਖੇ ਨੇ ਸਿੱਟਤਾ ਡੰਡਾ ਤਾਂ ਇਧਰਲੀ ਟੀਮ ਦਾ ਆਊਟ।
ਹਾਂ ਹਾਂ ਇਧਰਲੀ ਟੀਮ ਦਾ ਇੱਕ ਆਊਟ।
ਓਕੇ, ਦੋਨੇ ਐਂਟੀ ਆਪੋਜ਼ਿਟ ਟਾਈਮ ਦੇ ਹੋ ਗਿਆ। ਬਸ ਬਾਈ ਜੀ, ਆ ਵਾਹ ਯਾਰ, ਕੀ ਬਾਤ ਹੈ, ਕੀ ਬਾਤ ਹੈ।
ਆਓ, ਕੀ ਬਾਤ ਹੈ!
ਸਿੱਟਤਾ ਵੀ ਸਿੱਟਤਾ ਡੰਡਾ ਮੁੰਡੇ ਨੇ, ਆਊਟ ਹੋ ਗਿਆ ਉਹਨਾਂ ਦਾ।
ਹਾਂ,
ਹੁਣ ਤੋਂ ਪਹਿਲਾਂ ਹੀ ਕਹਿ ਦਿੱਤਾ ਆ ਨਿਸ਼ਾਨਾ ਥੋੜੀ ਖਤਮ ਹੋਇਆ।
ਆ ਦੇਖੋ ਦੂਜਾ ਬੰਦਾ, ਦੂਜਾ ਜਣਾ ਆ ਗਿਆ
ਗਰੇਵਾਲ ਭੁੱਲ ਗਿਆ।
ਹੈ ਫੁੱਫੜ ਜੀ।
ਬਰਤਿਆ ਗੁਲਿਆ ਠੱਪੂ ਬਲੀ ਦਾ ਦੀ ਕੂੜਾ ਦੇ ਯਾਰ
ਸਮਝ ਕੱਖ ਨਹੀਂ ਆ ਰਹੀ, ਪਰ ਸਵਾਦ ਬਹੁਤ ਆ ਰਿਹਾ, ਠੀਕ ਹੈ ਨਾ। ਸਮਝ ਤਾਂ ਕੱਖ ਨਹੀਂ ਆ ਰਹੀ ਗੇਮ ਗੂਮ ਦੀ, ਪਰ ਸਵਾਦ ਬਹੁਤ ਆ ਰਿਹਾ।
ਹਾਂ
ਹੋਵੇ ਕਿ ਚੀਕਾਂ ਮਾਰਦੇ ਜਦੋਂ ਵੀ ਹਾਂ ਯਾਰ ਉਹਨੇ ਆਊਟ ਕਰਤਾ, ਚੌਥਾ ਆਊਟ ਕਰਤਾ ਹੁਣ ਉਹਨੇ, ਪਰ ਮੈਨੂੰ ਸਮਝ
ਹਾਂ।
ਯਾਰ ਜੀ, ਇਹ ਪਤਾ ਕੀ, ਡੰਡੇ ਦੇ ਉੱਤੋਂ ਜੇ ਠੱਪਾ ਦੇਤਾ ਨਾ, ਜੇ ਉਹਨੇ ਡੰਡਾ ਉੱਤੇ ਮਾਰਤੀ ਤਾਂ ਤਾਂ ਮੈਂ ਆਊਟ ਹੈ।
ਕੱਖ ਨਹੀਂ ਆ ਰਹੀ। ਹਾਂ ਬਸ ਤੂੰ ਕੈਚ ਕਰ ਲਈ।
ਡੰਡੇ ਦੇ ਉੱਤੋਂ ਹੀ ਠੱਪਾ ਦੇਤਾ ਤਾਂ ਅਗਲਾ ਆਊਟ ਹੈ ਕਿ ਮੈਂ ਕੈਚ ਕਰ ਲਿਆ ਉਹਨੂੰ।
ਹਾਂ ਤੂੰ ਭਰਾਵਾ ਚਾਰ ਆਊਟ ਕਰਤੇ।
ਬਸ ਹੁਣ ਮੈਨੂੰ ਇਹ ਡਰ ਹੈ ਮੈਂ ਠੱਪਾ ਨਾ ਦੇ ਦਿਆਂ। ਜੇ ਮੈਂ ਠੱਪਾ ਦੇਤਾ ਤਾਂ ਮੈਂ ਸ਼ੋਟ ਨਹੀਂ ਮਾਰ ਸਕਦਾ।
ਹਾਂ ਤੇਰੇ ਘਰੇ ਬਹੁਤ ਕੁੱਟ ਪਊਗੀ, ਠੱਪਾ ਦੇ ਤੂੰ। ਇਹ ਮੁੰਡਾ ਦੇ ਰਿਹਾ ਠੱਪਾ ਏ ਭੈਣ ਦਾ ਵੀਰਾ ਕਿੱਧਰ ਨੂੰ ਮਾਰਿਆ ਸਾਡੇ, ਹੋਰ ਹੀ ਪਾਸੇ ਮਾਰਿਆ
ਬਣਾ ਲਓ ਇਹ ਗੱਡੇ ਠੱਪੂ ਦੇ ਇੱਚੇ।
ਠੱਪੋ ਦੇ। ਲੈ ਆ ਗਿਆ, ਆ ਗਈ, ਕੈਚ ਕਰ, ਕੈਚ ਕਰ, ਕੈਚ ਕਰ, ਕੈਚ ਕਰ। ਉਹ ਗਿਆ ਡੰਡਾ ਓਏ, ਡੰਡਾ ਚੱਕਦਾ। ਚੱਲ ਤੂੰ ਆ ਜਾ ਹੁਣ। ਆਊਟ ਹੋ ਗਿਆ ਬਈ ਲੱਖਾ, ਉਹਨੇ ਡੰਡਾ ਡੇਗਤਾ ਤੇ ਲੱਖਾ ਬੰਦਾ ਹੁਣ ਆ ਗਿਆ ਇੱਧਰ।
ਉਹਨੇ ਡੰਡਾ ਡਿੱਗਿਆ ਸੀ, ਜੇ ਉਹ ਬੋਲ ਮੈਂ ਚੁੱਭ ਲੈਂਦਾ ਤਾਂ ਮੈਂ ਬਚ ਜਾਂਦਾ।
ਹਾਂ ਉਹ ਆਊਟ ਹੋ ਜਾਂਦਾ ਤੇ ਤੂੰ ਆ ਜਾ ਹੁਣ ਇੱਧਰ ਬਹਿ ਜਾ।
ਹਾਂ, ਉਹ ਮੈਂ ਕੋਈ ਨਹੀਂ, ਚਾਰ ਚਾਰ ਆਊਟ ਕਰਕੇ ਆਏ ਆ।
ਤੂੰ ਬਹੁਤ ਬਹੁਤ ਕਰਤਾ। ਹਾਂ ਬਸ ਬਸ ਬਸ, ਇੱਜ਼ਤ ਰੱਖ ਲਈ ਸਾਡੀ।
ਚੱਕ।
ਕਰਦਾ ਗਿੰਦੂ ਦਾ ਤਾਂ ਗਿੰਦੂ ਆਊਟ ਹੀ ਹੋ ਗਿਆ ਯਾਰ, ਗਿੰਦੂ ਆਊਟ ਹੋ ਗਿਆ। ਆ ਜਾ ਆ ਜਾ, ਆ ਜਾ,
ਗਿੰਦੂ ਦਾ ਤਾਂ ਹੋ ਗਿਆ।
ਓਏ ਉੱਡ ਗਿਆ ਯਾਰ ਤੂੰ ਤਾਂ।
ਆ ਗਏ ਮਹਾਰਾਜ। ਲੈ ਬਈ, ਹੋ ਗਈ ਹੈ ਹੋਲੀ ਦੀ ਸ਼ੁਰੂਆਤ ਤੇ ਮੁੰਡੇ ਚੱਲ।
ਸੁੱਕਾ ਲਿਆਓ, ਸੁੱਕਾ ਲਾਓ ਜਿੰਨਾ।
ਆਹ ਸਪਰੇਅ ਕਿੱਥੋਂ ਲੈ ਕੇ ਆਏ ਤੁਸੀਂ? ਇਹਦੇ 'ਚ ਕੀ ਹੁੰਦਾ? ਮਾੜਾ ਮਾੜੀ ਹੱਥ। ਅੱਛਾ, ਇਹ ਰੰਗ ਵਾਲੀ ਹੈ।
ਹਾਂ।
ਕਿਆ ਬਾਤ ਹੈ ਯਾਰ।
ಈಗ ನಾ ರಂಗಾರಿ ಯಾರಿ.
ਭੂਮਿਕਾ ਕਿੱਥੇ ਹੈ? ਸਤਿ ਸ਼੍ਰੀ ਅਕਾਲ, ਹੈਲੋ। ਚਲੋ ਲੈ ਵੀ ਮੁੰਡੇ ਹੋਲੀ ਖੇਡਦੇ ਫਿਰਦੇ ਆ
ਆਏ ਓਏ ਚਲਾ।
ਰੰਗ ਬਰੰਗੇ ਮੂੰਹਾਂ ਨਾਲ। ਪੱਕਾ ਲਵਾਈ ਫਿਰਦਾ ਮੁੰਡਿਆ,
ਪੰਤਾਲੀ ਫੁੱਟ ਤੋਂ।
ਹਾਂ, ਮੈਂ ਤੇ ਉਹਨਾਂ ਨੂੰ ਆਪਣਾ ਤਾੜੀ ਪੜਤਾ।
ਹਾਂ, ਪੰਤਾਲੀ ਫੁੱਟ।
ਧੋਲਾ ਪੱਕਾ ਲਵਾਈ ਫਿਰਦਾ, ਪੱਕਾ ਰੰਗ।
ਹਾਂ, ਪੱਕਾ ਪੁੱਕਾ ਆਏ ਕਿਹੜੇ ਪੱਕਾ ਲਾਉਂਦੇ ਹੁੰਦੇ ਆ। ਆ ਦੋ ਕੁ ਸਾਲਾਂ ਤੋਂ ਅਸੀਂ ਕੱਚੇ ਵਾਲਾ ਸਟਾਰਟ ਕੀਤਾ ਹੈ।
ਨਹੀਂ, ਕੱਚਾ ਸਹੀ ਹੁੰਦਾ ਯਾਰ। ਅੱਛਾ, ਪੱਕੇ ਹੀ ਵਰਤਦੇ ਤੁਸੀਂ?
ਹੋਰ।
ਭਰਾਵਾ ਮੂੰਹ ਕਾਲੇ ਕਰ ਲੈਂਦੇ ਹੋ।
ਪੱਕਾ ਦਿਨ ਕੇ ਲਗਾ ਦਿਓ।
ਹਾਂ, ਪੱਕਾ ਲੱਗਿਆ ਤੇਰੇ। ਹਾਂਜੀ, ਹੈਪੀ ਹੋਲੀ।
ਹਾਂ, ਚਾਹ ਚੂ ਪਿਆ ਦਿਓ ਯਾਰ।
ਪੱਕੋ ਕੋਣ
ਨੌ ਵਜੇ ਉੱਠ ਕੇ ਚਾਹ ਮੰਗਦਾ। ਜਦੋਂ ਰੰਗ ਲੱਗ ਜੇ ਤੇ
ਮੈਂ ਹੁਣ ਕਰਦੇ ਸ਼ੁਰੂਆਤ ਤੁਹਾਡੇ ਪਾ ਕੇ।
ਹਾਂ, ਜਦੋਂ ਸਾਰਿਆਂ ਦੇ ਰੰਗ ਰੁੰਗ ਲੱਗ ਜੇ ਸੁੱਕਾ ਤੇ ਮੁੜ ਕੇ ਪਾਣੀ ਵੱਲ ਹੋ ਜਾਂਦੇ ਆ ਵੀ ਹੁਣ ਪਾਣੀ ਬਣਾ ਮੇਰੇ ਤੇ। ਇਹ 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 ਚੱਲ ਚੱਲ ਚੱਲ।
ਥੋੜਾ ਜਿਹਾ ਥੱਲੇ ਆ, ਫੇਰ ਵਧੀਆ ਵਜੂਗਾ। ਸ਼ੁਰੂਆਤ ਕਰਦੇ ਆ।
ਸ਼ੁਰੂਆਤ ਕਰਦਾ ਮੇਰੇ ਯਾਰ। ਨਾ ਯਾਰ, ਕਾਹਨੂੰ ਯਾਰ। ਉਹ ਤੇਰਾ ਬੜਾ ਉਹਦਾ ਬੜਾ ਬੜਾ ਭੈੜਾ ਵੱਜਿਆ ਓਏ, ਬੜਾ ਭੈੜਾ ਵੱਜਿਆ।
ਫੋਨ ਗਿੱਲਾ ਹੋ ਗਿਆ।
ਕੋਈ ਨਹੀਂ, ਫੋਨ ਤਾਂ ਠੀਕ ਹੈ, ਬੜਾ ਭੈੜਾ ਵੱਜਿਆ ਤਾਂ ਪਰਨਾ ਵੀ ਖੁੱਲ ਗਿਆ।
ਕੀ ਕਹਿੰਦੇ ਐ?
ਹੋਲੀ ਦੀ ਪਲੈਨਿੰਗ, ਸਕੀਮਾ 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 ਕੰਨ 'ਚ ਦੱਸ ਕੇ ਖੀਰੇ ਖੀਰੇ।
ਪਲੈਨਿੰਗ ਚੱਲੀ ਜਾ ਰਹੀ ਹੈ। ਕੰਨ 'ਚ ਦੱਸ ਕੇ। ਇਹ ਕਿਤੇ ਮਾਸੜ ਨੂੰ ਭਿਉਣ ਦੀ ਸਕੀਮ ਤਾਂ ਨਹੀਂ ਚੱਲੀ ਜਾਂਦੀ? ਇਹ ਬੰਦਾ ਕਿਸੇ ਨੂੰ ਵੀ ਭਿਉਂ ਸਕਦਾ ਹੈ।
ਅਜੇ ਵੀ ਰਹਿ ਕਰ ਲਓ ਤੁਹਾਡੇ ਦੋਨਾਂ ਚੋਂ ਕੋਈ ਨਾ
ਉਧਰ ਇੱਧਰ ਬਾਲਟੀ ਭਰ ਲਈ, ਉਧਰ ਮਿੱਟੀ ਦੇ ਬੁੱਕ ਭਰ ਲਏ। ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ, ਸਹੀ ਹੈ। ਉਹ ਚੱਕ ਗੋਆ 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 ਚੱਲ ਪਿਆ, ਗੋਆ ਗੋਆ ਚੱਲ ਪਿਆ ਹੁਣ।
ਨਿਸ਼ਾਨਾ ਹੀ ਬੜਾ ਕਮਾਲ ਸੀ ਇਹਦਾ।
ਓਹੋ, ਨਹੀਂ ਯਾਰ, ਆਹ ਕੰਮ ਗਲਤ ਆ ਤੁਹਾਡਾ ਯਾਰ, ਆਹ ਕੰਮ ਗਲਤ ਆ ਯਾਰ। ਗੋਆ ਚੱਲ ਪਿਆ।
ਤਾਂ ਹੈ ਨਹੀਂ ਤੇਰੇ ਕਰਮਾਂ ਚ ਸੀ।
ਇਹਦਾ ਮਿੰਟ 'ਚ ਹੀ ਹੋ ਗਿਆ ਕੰਮ।
ਨਿਸ਼ਾਨਾ ਬੜਾ ਬੱਚੇ।
ਬਾਲਟੀ ਲੈ ਬਾਲਟੀ।
ਸੱਦੋ, ਆ ਗਿਆ ਭਾਈ, ਆ ਗਿਆ, ਆ ਜਾਓ, ਆ ਜਾਓ ਇੱਥੇ, ਇਹਨੂੰ ਮੜੇ ਰੋਕ ਲਓ, ਆ ਜਾਓ।
ਅਰਜਨ।
ਉਹ ਤੇਰੀ ਉਹ ਦੂਜਾ ਨਾ ਪਾ ਤੂੰ।
ਐ ਵੀ ਅਰਜਨਾ, ਹੁਣ ਬਦਲਾ ਲਿਆ ਜਾਊਗਾ, ਹੁਣ ਬਦਲਾ ਲਿਆ ਜਾਊਗਾ।
ਘੰਟਾ ਪਲੈਨਿੰਗ ਚੱਲੀ ਗਈ ਐ।
ਸਤਿ ਸ਼੍ਰੀ ਅਕਾਲ, ਕੀ ਹਾਲ ਵੀਰੇ? ਠੀਕ ਹੋ?
ਮਾਸੀ ਡਿੱਕੀ ਜਾਂਦੀ ਹੈ ਸਾਲ ਦੀ।
ਡਿੱਕੀ ਜਾਂਦੀ ਆ। ਮੈਂ ਚੱਲਾਂਗੇ, ਆ ਜਾ।
ਮੈਂ ਵੇਖ ਤਾਂ ਲਿਆ ਸੀਗਾ।
ਹਾਂ, ਪਤਾ ਲੱਗ ਗਿਆ ਸੀ ਇਹਨੂੰ, ਪਤਾ ਤਾਂ ਲੱਗ ਗਿਆ ਸੀ ਇਹਨੂੰ।
ਮੈਂ ਵੇਖ ਤਾਂ ਲਿਆ ਸੀਗਾ, ਮੈਂ ਕਿਹਾ ਭਾਬੀ ਆ ਤਾਂ ਗਈ ਇੱਧਰ। ਮੈਂ ਕਿਹਾ ਚੱਲ ਚੱਲਦੇ ਆ ਇੱਧਰ।
ਉੱਤੇ ਪੈ ਗਿਆ।
ਤੂੰ ਸਾਰਾ ਲੈ ਗਿਆ ਰੰਗ ਓਏ।
ਵਾਲੀ ਹੋ ਗਈ ਗੱਲ।
ਨਹੀਂ ਲਈ ਗਿਆ ਪਿਆ ਉੱਥੇ।
ਮੁਕਾ ਆਇਆ ਸਾਰਾ, ਤੇਰੇ ਪੈ ਗਿਆ।
ਲਓ ਲਓ, ਇਸ ਤੋਂ ਡਰੋਨ ਖਾਤਰੀ ਮੁੱਠ ਪਿੱਛੇ ਵੀਡੀਓ
ਰੋਕਦਾ ਯਾਰ।
ਆਏ ਹਮ ਹੋਲੀ ਖੇਲ ਰਹੇ ਹੈਂ।
ਐ ਓਏ, ਇੱਕ ਤਾਂ
ਤੇ ਇਹ ਰੰਗ ਡੁੱਲਣ ਨਹੀਂ ਦੇਣਾ।
ਬਾਹਰ ਬਾਹਰ ਪਾਣੀ ਨਾ ਜੇ।
ਓਹੋ, ਸਾਲ ਦਾ ਬਦਲਾ ਲਿਆ ਇੱਕ ਨਾ ਪੰਜ ਮੁੱਠੀਆਂ
ਸਾਲ ਦਾ।
ਸਾਲ ਨਹੀਂ, ਉਹ ਤਾਂ
ਰੱਖੀ ਹੋਈ ਹੈ।
ਕਿੱਧਰ ਗਿਆ ਬਾਈ? ਬਾਈ ਕਿਵੇਂ ਐ? ਚੱਲ ਫਿਰ। ਓ ਮਾਈ ਗॉड, ਪਾਣੀ ਮੁੱਕ ਗਿਆ। ਚਲੋ ਚਲੋ, ਪੜੋ ਪੜੋ, ਚੱਲਦਾ ਰਹਿਣਾ ਚਾਹੀਦਾ ਕੰਮ।
ਹਾਂ, ਹੁਣ ਲਾ ਦੇ।
ਚਲੋ ਅੰਦਰ ਚਲੋ ਫਿਰ।
ਗਲੀ ਚ ਸੂਤਾ, ਗਲੀ ਚ ਸੂਤਾ। ਆਜੋ ਆਜੋ, ਸਾਰੇ ਅੰਦਰ
ਆਜੋ, ਕਰਾ ਗਰੁੱਪ ਚ ਪਾਉਣਾ ਹੋਊ ਫਿਰ।
ਹੇ ਸੱਜਣ ਰੰਗ ਰੰਗੀਲੇ, ਨੀਲੇ ਦੇ ਕਿਲੇ, ਪਾਵਣਗੇ ਕੇਰਾ ਤੈਨੂੰ ਯਾਦਾਂ ਦੇ ਅਜਬ ਕਬੀਲੇ।
ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ?
ਅੱਧੀ ਅੱਧੀ ਰਾਤੀ ਉੱਠ ਹੌਕੇ ਭਰੇਂਗੀ, ਨੀ ਦੱਸ ਫੇਰ ਕੀ ਕਰੇਂਗੀ?
ਕੀ ਬਾਤ ਹੈ।
ਤੁਰ ਗਏ ਬਾਗਾਂ ਦੇ ਮਾਲੀ, ਫਿਰ ਕੌਣ ਕਰੂ ਰਖਵਾਲੀ? ਰਾਂਝਿਆਂ ਦੇ ਬਾਝੋਂ ਸੱਖਣੇ, ਹੀਰਾਂ ਦੇ ਕਾਸੇ ਖਾਲੀ। ਸੁੰਨਿਆਂ ਰਾਹਾਂ ਤੇ ਪੈਰ ਕੰਬਦੇ ਧਰੇਂਗੀ, ਨੀ ਦੱਸ ਫੇਰ ਕੀ ਕਰੇਂਗੀ? ਇੱਥੇ ਸੱਜਣ ਯਾਰ ਬਥੇਰੇ ਮਿਲ ਜਾਣਗੇ ਵਰਗੇ ਮੇਰੇ, ਕਿਸੇ ਗੋਰਖ ਦੇ ਟਿੱਲੇ ਤੇ ਨੀ ਤੂੰ ਲਾ ਕੇ ਬਹਿ ਜਾਈਂ ਡੇਰੇ।
ਪਾ ਦੇ ਪਾ ਦੇ ਪਾ ਦੇ, ਐਂ ਜਿਹੜਾ ਕਰਦਾ ਉਹਨੂੰ ਪਾ ਦੇ ਉਹਨੂੰ।
ਹਿਜਰਾਂ ਦੇ ਸੱਲ ਕਦ ਤੱਕ ਤੂੰ ਜਰੇਂਗੀ, ਨੀ ਦੱਸ ਫੇਰ ਕੀ ਕਰੇਂਗੀ?
ਆ ਮੇਰੇ ਡੱਬਾ ਜਿਹਾ ਕਿਹੜਾ ਹੱਥ ਆ ਗਿਆ?
ਦਰਦਾਂ ਦੀ ਧੁਖਦੀ ਧੂਣੀ, ਇਹ ਪੀੜ ਹਿਜਰ ਦੀ ਪੂਣੀ, ਇਹ ਤਨ ਦਾ ਰੰਗਲਾ ਚਰਖਾ, ਸਾਹਾਂ ਦੀ ਕੱਤਣੀ ਪੀਣੀ, ਚਰਖੇ ਤੇ ਤੰਦ ਕਿਦੇ ਨਾਂ ਦੇ ਭਰੇਂਗੀ, ਨੀ ਦੱਸ ਫੇਰ ਕੀ ਕਰੇਂਗੀ?
ਆਸੇ ਪਾਸੇ ਵੇਖ ਲਿਆ ਕਰੋ, ਮਗਰੋਂ ਨਾ ਜੇ ਕਿਤੇ ਕੋਈ। ਆ ਲੈ, ਬਹਿ ਜਾ ਬਹਿ ਜਾ ਬਹਿ ਜਾ। ਹਾਂ,
ਇਹ ਹਰੀਆਂ ਭਰੀਆਂ ਚਰੀਆਂ ਵੇਖਣਗੀਆਂ ਡਰੀਆਂ ਡਰੀਆਂ, ਭਟਕਣਗੀਆਂ ਬਣ ਕੇ ਰੂਹਾਂ ਚੰਦਰੇ ਖਿਆਲਾਂ ਦੀਆਂ ਪਰੀਆਂ, ਸੁੰਨਿਆਂ ਰਾਹਾਂ ਤੇ ਪੈਰ ਕੰਧ ਦੇ ਧਰੇਂਗੀ, ਨੀ ਦੱਸ ਫੇਰ ਕੀ ਕਰੇਂਗੀ?
ਆਏ ਕਿ ਉਹ ਫੇਰ ਭਰ ਲਈ ਯਾਰ, ਇਹਦਾ ਜਿਹਦਾ ਜਿਹਦਾ ਹੀ ਹੋ ਗਈ ਹੁਣ। ਨਾ ਨਾ ਹੈਗੀ ਅਸੀਂ।
ਰੱਬ ਨਾ ਕਰੇ ਮੈਂ ਮਰ ਜਾਵਾਂ, ਤੂੰ ਰਹਿ ਜਾਵੇਂ ਕੱਲੀ, ਨੀ ਦੱਸ ਫੇਰ ਕੀ ਕਰੇਂਗੀ?
ਉਹ ਮਿੱਟੀ ਪਾਉਣ ਲੱਗ ਗਿਆ ਨੂੰ।